ਚਿੱਤਪਾਲ, ਚਿੱਤਪਾਲ ਕਿ ਚਿੱਤ ਨਹੀਂ ਉਹ ਬੰਦੇ ਨੂੰ ਡਲਾਉਣਾ ਚਾਹੀਦਾ। ਆਓ ਮੇਰੇ ਵੀਰੋ, ਮਿੱਥਿਆ ਮੁਕਾਮ ਸਦਾ ਪਾਉਣਾ ਚਾਹੀਦਾ। ਰੱਖ ਲੱਖੇ ਸਿੱਧਵਾਂ ਭਰੋਸਾ ਰੱਬ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਚਿੱਤਪਾਲ ਕਹਿੰਦਾ ਟੱਚ ਲੱਗਿਆ, ਘਾਂਗੇ ਵਾਲਾ ਕਹਿੰਦਾ ਜਦੋਂ ਲੱਗੂਗਾ ਨਾ ਤੇ ਪਤਾ ਲੱਗੂਗਾ ਨੌਜਵਾਨ। ਆਓ ਸਾਹਮਣੇ ਪੁਆਇੰਟ ਜਿਹੜਾ ਹੈ, ਤੇਜਿੰਦਰ ਸਿੰਘ ਜੀ, ਪੁਆਇੰਟ ਕਿਹਦਾ ਹੈ? ਪੁਆਇੰਟ ਜਾਫੀ ਦੇ ਹਿੱਸੇ ਹੈ ਮੋਗਾ ਦੋਦੇ ਵਾਲਾ
ਰੁਪਿੰਦਰ ਹੈ ਮੇਰੇ ਵੀਰ। ਆਓ ਸਾਹਮਣੇ ਕਹਿੰਦੇ ਗੱਦੋ ਵਾਲੀਆ ਪਹਿਲਵਾਨ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। 365 ਤੇ ਕਹਿੰਦੇ ਦੁਨੀਆ ਮੰਨ ਮਾਣਦੀ ਆ ਪਿਆਰੇ ਮੰਨਵੀ ਦੇ ਸਪੀਕਰ। ਆਓ ਘਾਂਗੇ ਵਾਲਾ ਭੰਗੜੇ ਪਵਾਈ ਤੁਰਿਆ ਆਉਂਦਾ, ਓਏ ਮੇਲਾ ਬਣਾਈ ਤੁਰਿਆ ਆਉਂਦਾ, ਓ ਸਿਰਾ ਕਰਵਾਈ ਤੁਰਿਆ ਆਉਂਦਾ। ਗੱਲ ਫੇਰ ਕੇ ਪਾਉਣ ਨੂੰ ਜੀ ਕਰਦਾ, ਅੱਜ ਫੇਰ ਫੇਰ ਕੇ, ਫੇਰ ਫੇਰ ਕੇ ਕਬੱਡੀਆਂ ਪਾਉਣ ਨੂੰ ਜੀ ਕਰਦਾ। ਇਹ ਕਹਿੰਦੇ ਮੰਨੋ ਮੇਰੇ ਮਿੱਤਰੋ, ਉਹ ਬੱਲਾਂ ਵਾਲਾ ਕਬੱਡੀ ਪਾ ਰਿਹਾ, ਉਹ ਘਾਂਗੇ ਵਾਲਿਆ, ਹਾਏ ਰੱਬਾ, ਦੁੱਖ ਟੁੱਟਣਗੇ ਦੁੱਖ ਰੁਪਿੰਦਰਾ।
ਉਹ ਕਹਿੰਦਾ ਜੇ ਉਹ ਰੁਕਣ ਦੇ ਮੂਡ 'ਚ ਨਹੀਂ ਤੇ ਮੈਂ ਵੀ ਅੱਜ ਫਾਜ਼ਿਲਕਾ 'ਚ ਰੋਕਣ ਦੇ ਮੂਡ 'ਚ ਹੀ ਆਇਆ।
ਇਹ ਵਾਟਰ
ਤੋਂ ਜਿਹੜਾ ਰਿਵਿਊ ਮੇਰੇ ਵੀਰੋ ਮੰਗਿਆ ਗਿਆ ਹੈ, ਇਹਦਾ ਫੈਸਲਾ ਜਲਦੀ ਦੇ ਨਾਲ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਦੋ ਰਿਵਿਊ ਨੇ, ਇਹਨਾਂ ਦੇ ਫੈਸਲੇ ਜਲਦੀ ਕਰਿਓ। ਚਿੱਤਪਾਲ ਆ ਗਿਆ ਅਮਰੀਕਾ।
ਆਓ ਸਾਹਮਣੇ ਕਹਿੰਦੇ ਚਿੱਟੀ ਵਾਲੇ ਦੀ ਕਬੱਡੀ ਪੈ ਰਹੀ ਹੈ। ਉੱਕੀ ਚਿੱਟੀ ਲੱਲੀਆਂ ਮੱਲੀਆਂ ਰਸੂਲਪੁਰ ਤੇ ਤਲਵੰਡੀ ਸਲੇਮ ਪਿੰਡ ਕਹਿੰਦੇ ਪਾਸ਼ ਦਾ ਪਿੰਡ ਹੈ। ਉਹ ਜਿਨ੍ਹਾਂ ਨੇ ਪਾਸ਼ ਪੜ੍ਹਿਆ, ਇਧਰ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਹੈ। ਉਹ ਬਾਗੜੀਆਂ ਦੇ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਹੈ। ਜਲਾਲ ਵਾਲਾ ਆਓ ਸਾਹਮਣੇ ਕਹਿੰਦੇ ਸ਼ਾਜੀ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ।
ਯਾਦ ਮੇਰੇ ਵੀਰੋ।
ਆਓ ਕਹਿੰਦੇ ਸਕਰੀਨ ਬੋਰਡ ਤੇ ਦੇਖ, ਉਹ ਜਲਾਲ ਵਾਲਿਆ 28 28 ਹੋਈ ਪਈ ਆ ਕਿ ਕਹਿ ਦੋ ਪੱਟਿਆ ਚੋਬਰਾਂ ਨੂੰ, ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ,
ਹੁਣ ਤੇ, ਹੁਣ ਤੇ, ਹੁਣ ਤੇ। ਜਥੇਦਾਰ ਦਾ ਪੋਤਾ ਕਹਿੰਦਾ ਹੁਣ ਤੇ ਮਸਲਾ ਬਣ ਗਿਆ ਹੈ। ਰੌਲਾ ਤਾਂ ਪਹਿਲਾਂ ਹੀ ਸੀਗਾ, ਹੁਣ ਤੇ ਮਸਲਾ ਬਣ ਗਿਆ। ਦੇਖੋ ਐਕਸ਼ਨ ਹੁੰਦੇ ਗੁਰਵਿੰਦਰ ਘਾਂਗੇ ਵਾਲੇ ਦੇ। ਆਓ।